ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। Australia ਤੋਂ ਲੈ ਕੇ UK ਤੇ ਯੂ ਐਸ ਏ ਤੱਕ Immigration ਵਿਰੁੱਧ ਰੈਲੀਆਂ ਨੇ ਪ੍ਰਵਾਸੀਆਂ, ਖਾਸ ਤੌਰ ਤੇ ਭਾਰਤੀ ਲੋਕਾਂ 'ਚ ਖੌਫ ਪੈਦਾ ਕਰ ਦਿੱਤਾ ਹੈ, ਜਿੱਥੇ ਵੱਡੀ ਗਿਣਤੀ 'ਚ ਨਾਜ਼ੀਵਾਦ ਹਮਾਇਤੀ ਨਜ਼ਰ ਆਏ। ਕਈ ਥਾਵਾਂ ਤੇ ਹਿੰਸਕ ਟਕਰਾਅ ਹੋਣ ਦੀ ਵੀ ਰਿਪੋਰਟ ਹੈ। Immigration ਵਿਰੋਧੀ ਰੈਲੀਆਂ ਵਿਰੁੱਧ ਪ੍ਰਵਾਸੀ ਵੀ ਸੜਕਾਂ ਤੇ ਉਤਰ ਆਏ ਤੇ Australia 'ਚ ਘੱਟ ਤੋਂ ਘੱਟ ਦੋ ਥਾਵਾਂ ਤੇ ਝੜਪਾਂ ਹੋਈਆਂ, ਜਦਕਿ ਲੰਡਨ ਵਿਖੇ ਮੁਜ਼ਾਹਰਾਕਾਰੀਆਂ ਦੀ ਪੁਲਿਸ ਨਾਲ ਝੜਪ ਹੋਣ ਦੀ ਰਿਪੋਰਟ ਹੈ। Sydney, Melbourne, Brisbane, Canberra, Adelaide, Perth ਅਤੇ ਹੋਬਾਰਟ ਵਰਗੇ ਸ਼ਹਿਰਾਂ 'ਚ ਰੈਲੀਆਂ ਦੌਰਾਨ ਭਾਰਤੀ ਲੋਕਾਂ ਨੂੰ Australia 'ਚੋਂ ਕੱਢਣ ਦੀ ਜ਼ੋਰਦਾਰ ਆਵਾਜ਼ ਉੱਠੀ। ਮਾਰਚ ਫਾਰ Australia ਗਰੁੱਪ ਦੀ ਵੈਬਸਾਈਟ ਤੇ ਦਾਅਵਾ ਕੀਤਾ ਗਿਆ ਕਿ ਵੱਡੇ ਪੱਧਰ ਤੇ ਹੋ ਰਹੇ ਪ੍ਰਵਾਸ ਨੇ ਸਮਾਜਿਕ ਤਾਣੀ ਉਲਝਾ ਕੇ ਰੱਖ ਦਿੱਤੀ ਹੈ। ਵੈਬਸਾਈਟ ਮੁਤਾਬਕ ਪਿਛਲੇ ਪੰਜ ਸਾਲ 'ਚ ਸਭ ਤੋਂ ਵੱਧ ਭਾਰਤੀ ਲੋਕ Australia ਪੁੱਜੇ, ਜਦਕਿ ਗ੍ਰੀਸ ਜਾਂ ਇਟਲੀ ਨਾਲ ਸੰਬੰਧਿਤ ਲੋਕਾਂ ਦੀ ਗਿਣਤੀ ਕੁਝ ਸੈਂਕੜਿਆਂ ਤੱਕ ਹੀ ਸੀਮਤ ਰਹੀ। Immigration ਵਿਰੋਧੀਆਂ ਨੇ ਦਲੀਲ ਦਿੱਤੀ ਕਿ ਇਹ ਸੱਭਿਆਚਾਰਕ ਵੰਨ ਸੁਵੰਨਤਾ ਨਹੀਂ, ਬਲਕਿ ਸਿੱਧੇ ਤੌਰ ਤੇ ਸੱਭਿਆਚਾਰਕ ਤਬਦੀਲੀ ਲਿਆਂਦੀ ਜਾ ਰਹੀ ਹੈ। ਐਡੀਲੇਡ ਪੁਲਿਸ ਮੁਤਾਬਕ ਪ੍ਰਵਾਸੀਆਂ ਦਾ ਵਿਰੋਧ ਕਰਨ ਘੱਟੋ-ਘੱਟ ਪੰਦਰਾਂ ਹਜ਼ਾਰ ਲੋਕ ਇਕੱਠੇ ਹੋਏ, ਜਦਕਿ ਸਿਡਨੀ ਵਿਖੇ ਨੌ ਹਜ਼ਾਰ ਤੋਂ ਵੱਧ ਲੋਕਾਂ ਦਾ ਇਕੱਠ ਹੋਣ ਦੀ ਰਿਪੋਰਟ ਹੈ। ਉਧਰ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਕੈਬਨਿਟ 'ਚ ਸੀਨੀਅਰ ਮੰਤਰੀ ਮਰੀ ਵਾਟ ਨੇ ਕਿਹਾ ਕਿ ਫੈਡਰਲ ਸਰਕਾਰ ਇਹਨਾਂ ਰੋਸ ਮੁਜ਼ਾਹਰਿਆਂ ਦੀ ਹਮਾਇਤ ਨਹੀਂ ਕਰਦੀ ਤੇ ਅਜਿਹੀਆਂ ਰੈਲੀਆਂ ਨਫ਼ਰਤ ਫੈਲਾਉਣ ਜਾਂ ਸਮਾਜਿਕ ਵੰਡੀਆਂ ਪਾਉਣ ਤੋਂ ਸਿਵਾਏ ਕੁਝ ਨਹੀਂ ਕਰਦੀਆਂ। Australia ਦੇ ਗ੍ਰਹਿ ਮੰਤਰੀ ਟੋਨੀ ਬਰਕ ਦਾ ਕਹਿਣਾ ਹੈ ਕਿ ਸਮਾਜਿਕ ਸਦਭਾਵਨਾ ਨੂੰ ਢਾਹ ਲਾਉਣ ਵਾਲਿਆਂ ਵਾਸਤੇ ਇਸ ਮੁਲਕ 'ਚ ਕੋਈ ਥਾਂ ਨਹੀਂ ਹੈ। ਅਸੀਂ ਆਧੁਨਿਕ Australia ਦੀ ਨੁਮਾਇੰਦਗੀ ਕਰਦੇ ਹਾਂ ਤੇ ਅਜਿਹੀਆਂ ਰੈਲੀਆਂ ਸਾਡੀ ਸੋਚ ਦੇ ਸਰਾਸਰ ਵਿਰੁੱਧ ਨੇ। ਬਹੁ ਸੱਭਿਆਚਾਰ ਮਾਮਲਿਆਂ ਬਾਰੇ ਮੰਤਰੀ ਐਨੀ ਐਲੀ ਨੇ ਕਿਹਾ ਕਿ Australia ਦੀ ਕੌਮੀ ਪਛਾਣ ਹੀ ਵੰਨ-ਸੁਵੰਨ ਤੇ ਸੱਭਿਆਚਾਰਕ ਪਿਛੋਕੜ ਵਾਲਾ ਸਮਾਜ ਹੈ। ਫੈਡਰਲ ਸਰਕਾਰ Australia ਵਾਸੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ ਤੇ ਪ੍ਰਵਾਸੀਆਂ ਨੂੰ ਧਮਕਾਉਣ ਵਾਲੇ ਬਖਸ਼ੇ ਨਹੀਂ ਜਾਣਗੇ। ਦੱਸ ਦਈਏ ਕਿ ਪ੍ਰਵਾਸੀਆਂ ਦੀ ਸੰਘਣੀ ਵਸੋਂ ਵਾਲੇ ਯੂਰਪੀ ਮੁਲਕਾਂ 'ਚ ਰੋਸ ਵਿਖਾਵਿਆਂ ਤੋਂ ਇਲਾਵਾ ਜਾਪਾਨ 'ਚ ਵੀ ਪ੍ਰਵਾਸੀਆਂ ਦਾ ਵਿਰੋਧ ਕਰਦੇ ਲੋਕ ਸੜਕਾਂ ਤੇ ਨਜ਼ਰ ਆਏ, ਜਿੱਥੇ ਵਿਦੇਸ਼ੀ ਲੋਕਾਂ ਦੀ ਗਿਣਤੀ ਕਾਫੀ ਘੱਟ ਹੈ। ਇੱਕ ਅਮਰੀਕੀ ਜੱਜ ਨੇ ਐਤਵਾਰ ਨੂੰ ਟਰੰਪ ਪ੍ਰਸ਼ਾਸਨ ਦੇ ਗੁਆਟੇਮਾਲਾ ਦੇ ਬੱਚਿਆਂ ਦੇ ਇੱਕ ਸਮੂਹ ਨੂੰ ਦੇਸ਼ ਨਿਕਾਲਾ ਦੇਣ ਦੇ ਫੈਸਲੇ ਤੇ ਅਸਥਾਈ ਤੌਰ ਤੇ ਰੋਕ ਲਾ ਦਿੱਤੀ ਹੈ, ਜੋ ਸਰਹੱਦ ਪਾਰ ਕਰਕੇ ਆਪਣੇ ਪਰਿਵਾਰਾਂ ਤੋਂ ਬਿਨਾਂ ਅਮਰੀਕਾ 'ਚ ਦਾਖਲ ਹੋਏ ਸਨ। ਬੱਚਿਆਂ ਦੇ ਵਕੀਲਾਂ ਨੇ ਕਿਹਾ ਕਿ ਉਹਨਾਂ ਨੂੰ ਰਾਤੋਂ ਰਾਤ ਜਹਾਜ਼ਾਂ 'ਚ ਬਿਠਾ ਦਿੱਤਾ ਗਿਆ, ਜੋ ਪ੍ਰਵਾਸੀ ਬੱਚਿਆਂ ਦੀ ਸੁਰੱਖਿਆ ਕਰਨ ਵਾਲੇ ਕਾਨੂੰਨ ਦੀ ਉਲੰਘਣਾ ਹੈ। ਦਸ ਤੋਂ ਸਤਾਰਾਂ ਸਾਲ ਦੀ ਉਮਰ ਦੇ ਦਸ ਨਾਬਾਲਗ ਦੇ ਵਕੀਲਾਂ, ਜੋ ਤੌਰ ਤੇ ਗੁਆਟੇਮਾਲਾ ਤੋਂ ਨੇ, ਤੇ ਸ਼ਨੀਵਾਰ ਦੇਰ ਰਾਤ ਇੱਕ ਅਦਾਲਤ 'ਚ ਦਾਇਰ ਕੀਤੀ ਅਰਜ਼ੀ 'ਚ ਕਿਹਾ ਗਿਆ ਕਿ ਅਜਿਹੀਆਂ ਰਿਪੋਰਟਾਂ ਸਨ ਕਿ ਜਹਾਜ਼ ਕੁਝ ਘੰਟਿਆਂ 'ਚ ਮੱਧ ਅਮਰੀਕੀ ਦੇਸ਼ ਲਈ ਉਡਾਣ ਭਰਨ ਵਾਲੇ ਸਨ। Washington 'ਚ ਇੱਕ ਸੰਘੀ ਜੱਜ ਨੇ ਕਿਹਾ ਕਿ ਬੱਚਿਆਂ ਨੂੰ ਘੱਟੋ-ਘੱਟ ਚੌਦਾਂ ਦਿਨਾਂ ਲਈ ਦੇਸ਼ ਨਿਕਾਲਾ ਨਹੀਂ ਦਿੱਤਾ ਜਾ ਸਕਦਾ।
ਨਿਊਯਾਰਕ ਟਾਈਮਜ਼ ਨੇ ਐਤਵਾਰ ਨੂੰ ਰਿਪੋਰਟ ਦਿੱਤੀ ਕਿ ਅਮਰੀਕਾ ਨੇ ਫਲਸਤੀਨੀ ਪਾਸਪੋਰਟ ਰੱਖਣ ਵਾਲੇ ਲਗਭਗ ਹਰ ਵਿਅਕਤੀ ਲਈ ਵੀਜ਼ਾ ਪ੍ਰਵਾਨਗੀਆਂ ਨੂੰ ਮੁਅੱਤਲ ਕਰ ਦਿੱਤਾ। ਇਹ ਪਾਬੰਦੀਆਂ ਡੋਨਲਡ ਟਰੰਪ ਪ੍ਰਸ਼ਾਸਨ ਦੁਆਰਾ ਗਾਜ਼ਾ ਤੋਂ ਆਉਣ ਵਾਲੇ ਸੈਲਾਨੀਆਂ ਲਈ ਪਹਿਲਾਂ ਐਲਾਨੀਆਂ ਗਈਆਂ ਪਾਬੰਦੀਆਂ ਤੋਂ ਪਰੇ ਹਨ। ਅਖਬਾਰ ਨੇ ਅਣਪਛਾਤੇ ਅਧਿਕਾਰੀਆਂ ਦੇ ਹਵਾਲੇ ਨਾਲ ਦੱਸਿਆ ਕਿ ਉਹ ਫਲਸਤੀਨੀਆਂ ਨੂੰ ਡਾਕਟਰੀ ਇਲਾਜ ਲਈ ਅਮਰੀਕਾ ਜਾਣ, ਕਾਲਜ ਜਾਣ ਤੇ ਕੰਮ ਲਈ ਯਾਤਰਾ ਕਰਨ ਤੋਂ ਰੋਕਣਗੇ। ਵਿਦੇਸ਼ ਵਿਭਾਗ ਨੇ ਦੋ ਹਫ਼ਤੇ ਪਹਿਲਾਂ ਕਿਹਾ ਸੀ ਕਿ ਉਹ ਗਾਜ਼ਾ ਤੋਂ ਆਉਣ ਵਾਲੇ ਵਿਅਕਤੀਆਂ ਲਈ ਸਾਰੇ ਵਿਜ਼ਟਰ ਵੀਜ਼ੇ ਮੁਅੱਤਲ ਕਰ ਰਿਹਾ ਹੈ, ਜਦੋਂ ਕਿ ਇਸ ਨੇ ਪੂਰੀ ਅਤੇ ਪੂਰੀ ਸਮੀਖਿਆ ਕੀਤੀ ਹੈ, ਇੱਕ ਅਜਿਹਾ ਕਦਮ ਜਿਸ ਦੀ ਫਲਸਤੀਨੀ ਪੱਖੀ ਸਮੂਹਾਂ ਦੁਆਰਾ ਨਿੰਦਾ ਕੀਤੀ ਗਈ ਹੈ। ਵਿਦੇਸ਼ ਵਿਭਾਗ ਨੇ ਪੁਸ਼ਟੀ ਕੀਤੀ ਕਿ ਸ਼ੁੱਕਰਵਾਰ ਨੂੰ ਅਮਰੀਕਾ ਨੇ ਸਤੰਬਰ 'ਚ ਸੰਯੁਕਤ ਰਾਸ਼ਟਰ ਅਸੈਂਬਲੀ ਦੀ ਮੀਟਿੰਗ ਤੋਂ ਪਹਿਲਾਂ ਫਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਯਾਨੀ ਕਿ ਪੀ ਐਲ ਓ ਅਤੇ ਫਲਸਤੀਨੀ ਅਥਾਰਟੀ ਪੀ ਏ ਦੇ ਮੈਂਬਰਾਂ ਲਈ ਵੀਜ਼ਾ ਦੇਣ ਤੋਂ ਇਨਕਾਰ ਕਰਨਾ ਤੇ ਰੱਦ ਕਰਨਾ ਸ਼ੁਰੂ ਕਰ ਦਿੱਤਾ। ਨਿਊਯਾਰਕ 'ਚ ਸੰਯੁਕਤ ਰਾਸ਼ਟਰ ਦੇ ਮੇਜ਼ਬਾਨ ਹੋਣ ਦੇ ਨਾਤੇ ਇੱਕ ਸਮਝੌਤੇ ਦੇ ਤਹਿਤ ਅਮਰੀਕਾ ਨੂੰ ਜਨਰਲ ਅਸੈਂਬਲੀ ਲਈ ਵਿਸ਼ਵ ਸੰਸਥਾ 'ਚ ਜਾਣ ਵਾਲੇ ਅਧਿਕਾਰੀਆਂ ਨੂੰ ਵੀਜ਼ਾ ਦੇਣ ਤੋਂ ਇਨਕਾਰ ਨਹੀਂ ਕਰਨਾ ਚਾਹੀਦਾ, ਪਰ ਵਿਦੇਸ਼ ਵਿਭਾਗ ਨੇ ਕਿਹਾ ਕਿ ਉਹ ਫਲਸਤੀਨੀ ਮਿਸ਼ਨ ਨੂੰ ਸ਼ਾਮਲ ਹੋਣ ਦੀ ਆਗਿਆ ਦੇ ਕੇ ਸਮਝੌਤੇ ਦੀ ਪਾਲਣਾ ਕਰ ਰਿਹਾ ਹੈ। ਵਿਦੇਸ਼ ਵਿਭਾਗ ਨੇ ਇੱਕ ਬਿਆਨ 'ਚ ਕਿਹਾ, ਟਰੰਪ ਪ੍ਰਸ਼ਾਸਨ ਸਪਸ਼ਟ ਕਹਿ ਰਿਹਾ ਹੈ, ਇਹ ਸਾਡੇ ਰਾਸ਼ਟਰੀ ਸੁਰੱਖਿਆ ਹਿੱਤ 'ਚ ਹੈ ਕਿ ਅਸੀਂ ਪੀ ਐਲ ਓ ਤੇ ਪੀ ਏ ਨੂੰ ਆਪਣੀਆਂ ਵਚਨਬੱਧਤਾਵਾਂ ਦਾ ਸਨਮਾਨ ਕਰਨ 'ਚ ਅਸਫਲ ਰਹਿਣ ਅਤੇ ਸ਼ਾਂਤੀ ਦੀਆਂ ਸੰਭਾਵਨਾਵਾਂ ਨੂੰ ਕਮਜ਼ੋਰ ਕਰਨ ਲਈ ਜ਼ਿੰਮੇਵਾਰ ਠਹਿਰਾਈਏ। ਇਸ ਨਵੇਂ ਕਦਮ ਨੂੰ ਟਰੰਪ ਪ੍ਰਸ਼ਾਸਨ ਨੂੰ ਇਜ਼ਰਾਈਲ ਦੀ ਸੱਜੇ ਪੱਖੀ ਸਰਕਾਰ ਦੇ ਹੋਰ ਨੇੜੇ ਲਿਆਉਣ ਵਜੋਂ ਦੇਖਿਆ ਜਾ ਰਿਹਾ ਹੈ, ਜੋ ਕਿ ਇੱਕ ਫਲਸਤੀਨੀ ਰਾਜ ਨੂੰ ਦ੍ਰਿੜਤਾ ਨਾਲ ਰੱਦ ਕਰਦੀ ਹੈ। ਡੋਨਲਡ ਟਰੰਪ ਦੀਆਂ ਮੌਤ ਦੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਇੰਨੀ ਤੇਜ਼ੀ ਨਾਲ ਫੈਲੀਆਂ ਕਿ ਵਾਈਟ ਹਾਊਸ ਸਣੇ ਅਮਰੀਕਾ ਦੀਆਂ ਸਰਕਾਰੀ ਇਮਾਰਤਾਂ ਤੇ ਝੰਡੇ ਅੱਧੇ ਝੁਕੇ ਹੋਏ ਦਿਖਾ ਦਿੱਤੇ ਗਏ ਤੇ ਅੰਤਿਮ ਸੰਸਕਾਰ ਦੀ ਤਰੀਕ ਬਾਰੇ ਵੀ ਚਰਚਾ ਹੋਣੀ ਸ਼ੁਰੂ ਹੋ ਗਈ। ਉਧਰ ਰਾਸ਼ਟਰਪਤੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਉਹਨਾਂ ਦੀ ਸਿਹਤ ਇਸ ਵੇਲੇ ਜਿੰਨੀ ਚੰਗੀ ਹੈ, ਪੂਰੀ ਜ਼ਿੰਦਗੀ 'ਚ ਇੰਨਾ ਬਿਹਤਰ ਮਹਿਸੂਸ ਨਹੀਂ ਕੀਤਾ। ਮੌਤ ਦੀਆਂ ਅਫਵਾਹਾਂ ਲਗਾਤਾਰ ਫੈਲਣ ਮਗਰੋਂ ਟਰੰਪ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਜੋ ਬਾਈਡਨ ਕਈ-ਕਈ ਦਿਨ ਸਾਹਮਣੇ ਨਹੀਂ ਆਉਂਦੇ ਸੀ ਤੇ ਮੀਡੀਆ ਕਹਿੰਦਾ ਸੀ ਕਿ ਉਹ ਚੜ੍ਹਦੀ ਕਲਾ 'ਚ ਨੇ, ਪਰ ਅਸਲੀਅਤ ਇਹ ਹੁੰਦੀ ਸੀ ਕਿ ਬਾਈਡਨ ਸਾਹਿਬ ਦੇ ਡਾਈਪਰ ਬਦਲੇ ਜਾ ਰਹੇ ਹੁੰਦੇ ਸਨ। ਮੈਂ ਚੌਵੀ ਘੰਟੇ ਵਾਸਤੇ ਵੀ ਜਨਤਕ ਤੌਰ ਤੇ ਨਜ਼ਰ ਨਾ ਆਵਾਂ ਤਾਂ ਮੀਡੀਆ 'ਚ ਰੌਲਾ ਪੈ ਜਾਂਦਾ ਏ। ਅਜਿਹਾ ਦੋਗਲਾ ਰਵੱਈਆ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇੱਥੇ ਦੱਸਣਾ ਬਣਦਾ ਹੈ ਕਿ ਸੋਸ਼ਲ ਮੀਡੀਆ ਤੇ ਟਰੰਪ ਦੇ ਅਕਾਲ ਚਲਾਣੇ ਦੀ ਖਬਰ ਉਸ ਵੇਲੇ ਫੈਲੀ ਜਦੋਂ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਆਖ ਦਿੱਤਾ ਕਿ ਉਹਨਾਂ ਨੂੰ ਰਾਸ਼ਟਰਪਤੀ ਦਾ ਅਹੁਦਾ ਸੰਭਾਲਣਾ ਪੈ ਸਕਦਾ ਹੈ ਜੇ ਕੋਈ ਅਣਹੋਣੀ ਵਰਤ ਜਾਵੇ। ਯੂ ਐਸ ਏ ਟੁਡੇ ਨਾਲ ਇੱਕ ਇੰਟਰਵਿਊ ਦੌਰਾਨ ਜੇ ਡੀ ਵੈਂਸ ਨੇ ਕਿਹਾ, ਰਾਤ ਵੇਲੇ ਆਖਰੀ ਫੋਨ ਵੀ ਉਹਨਾਂ ਦਾ ਆਇਆ ਤੇ ਸਵੇਰੇ ਪਹਿਲਾ ਫੋਨ ਕਰਨ ਵਾਲੇ ਵੀ ਉਹੀ ਨੇ। ਹਾਂ, ਤਰਾਸਦੀਆਂ ਵਾਪਰ ਸਕਦੀਆਂ ਨੇ, ਪਰ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਦੀ ਸਿਹਤ ਬਿਲਕੁਲ ਤੰਦਰੁਸਤ ਹੈ ਤੇ ਉਹ ਅਮਰੀਕਾ ਵਾਸੀਆਂ ਦੀ ਸੇਵਾ ਕਰਦਿਆਂ ਆਪਣਾ ਕਾਰਜਕਾਲ ਪੂਰਾ ਕਰਨਗੇ। ਦੱਸ ਦਈਏ ਕਿ ਇੱਕ ਹੱਥ ਤੇ ਡੂੰਘਾ ਦਾਗ ਕਈ ਮਹੀਨੇ ਤੋਂ ਚਰਚਾ ਦਾ ਮੁੱਦਾ ਬਣਿਆ ਹੋਇਆ ਹੈ। ਕਈ ਕਿਸਮ ਦੀਆਂ ਅਫਵਾਹਾਂ ਦਰਮਿਆਨ ਵਾਈਟ ਹਾਊਸ ਨੇ ਜੁਲਾਈ 'ਚ ਕਿਹਾ ਸੀ ਕਿ ਰਾਸ਼ਟਰਪਤੀ ਨਾੜਾਂ 'ਚ ਸੋਜਿਸ਼ ਕਾਰਨ ਦਾਗ ਬਣਿਆ ਹੈ ਅਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਪਰ ਕਈ ਤਸਵੀਰਾਂ 'ਚ ਡੋਨਲਡ ਟਰੰਪ ਦੀ ਸੁੱਜੀ ਹੋਈ ਲੱਤ ਵੱਖਰੀ ਕਹਾਣੀ ਬਿਆਨ ਕਰਦੀ ਨਜ਼ਰ ਆਈ। ਭਾਰਤੀਆਂ ਲਈ ਅਮਰੀਕਾ ਜਾਣਾ ਹੋਰ ਮਹਿੰਗਾ ਹੋਣ ਵਾਲਾ ਹੈ। ਡੋਨਲਡ ਟਰੰਪ ਪ੍ਰਸ਼ਾਸਨ ਨੇ ਇੱਕ ਨਵੀਂ ਵੀਜ਼ਾ Integrity ਫੀਸ ਐਲਾਨੀ ਹੈ, ਜੋ ਇੱਕ ਅਕਤੂਬਰ ਤੋਂ ਲਾਗੂ ਹੋਵੇਗੀ। ਵੀਜ਼ਾ Integrity ਫੀਸ ਢਾਈ ਸੌ ਡਾਲਰ ਜਾਂ ਲਗਭਗ ਬਾਈ ਹਜ਼ਾਰ ਰੁਪਏ ਹੋਵੇਗੀ। ਇਸ ਤੋਂ ਬਾਅਦ ਅਮਰੀਕੀ ਵੀਜ਼ਾ ਪ੍ਰਾਪਤ ਕਰਨ ਦੀ ਕੁੱਲ ਲਾਗਤ ਲਗਭਗ ਚਾਰ ਸੌ ਬਤਾਲੀ ਡਾਲਰ ਯਾਨੀ ਕਿ ਚਾਲੀ ਹਜ਼ਾਰ ਦੇ ਲਗਭਗ ਹੋ ਜਾਵੇਗੀ। ਨਵੀਂ ਫੀਸ ਦਾ ਸਿੱਧਾ ਅਸਰ ਭਾਰਤ ਤੋਂ ਅਮਰੀਕਾ ਜਾਣ ਵਾਲੇ ਯਾਤਰੀਆਂ ਤੇ ਪਵੇਗਾ। ਪਹਿਲਾਂ ਹੀ ਅਮਰੀਕੀ ਵੀਜ਼ਾ ਦੀ ਪ੍ਰਕਿਰਿਆ ਮਹਿੰਗੀ ਅਤੇ ਲੰਬੀ ਹੋ ਗਈ ਹੈ ਤੇ ਹੁਣ ਇਸ 'ਚ ਵਾਧੂ ਫੀਸ ਕਾਰਨ ਆਮ ਭਾਰਤੀ ਪਰਿਵਾਰਾਂ ਲਈ ਉੱਥੇ ਜਾਣਾ ਹੋਰ ਵੀ ਮੁਸ਼ਕਲ ਹੋ ਜਾਵੇਗਾ। ਯੂ ਐਸ ਟਰੈਵਲ ਐਸੋਸੀਏਸ਼ਨ ਅਨੁਸਾਰ ਵੀਜ਼ਾ ਫੀਸਾਂ 'ਚ ਵਾਧੇ ਨਾਲ ਭਾਰਤ ਤੋਂ ਅਮਰੀਕਾ ਜਾਣ ਵਾਲੇ ਯਾਤਰੀਆਂ ਦੀ ਗਿਣਤੀ ਹੋਰ ਘਟ ਸਕਦੀ ਹੈ। ਹੁਣ ਤੱਕ ਦੋ ਪੁਆਇੰਟ ਪੰਜ ਫੀਸਦ ਦੀ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਇਸ ਸਾਲ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ ਅਠਾਰਾਂ ਫੀਸਦ ਦੀ ਕਮੀ ਹੈ, ਜੋ ਕਿ ਅਮਰੀਕੀ ਕਾਲਜਾਂ ਲਈ ਵੀ ਚਿੰਤਾ ਦਾ ਕਾਰਨ ਹੈ। ਅਮਰੀਕੀ ਯੂਨੀਵਰਸਿਟੀਆਂ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘਾਟ ਨਜ਼ਰ ਆ ਰਹੀ ਹੈ। ਕਾਲਜ ਤੇ ਯੂਨੀਵਰਸਿਟੀਆਂ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਨਿਰਭਰ ਕਰਦੀਆਂ ਨੇ, ਕਿਉਂਕਿ ਇਹ ਨਾ ਸਿਰਫ ਉਹਨਾਂ ਨੂੰ ਸੱਭਿਆਚਾਰਕ ਵਿਭਿੰਨਤਾ ਪ੍ਰਦਾਨ ਕਰਦਾ ਹੈ, ਬਲਕਿ ਉਹਨਾਂ ਨੂੰ ਵਿੱਤੀ ਤੌਰ ਤੇ ਵੀ ਮਦਦ ਕਰਦਾ ਹੈ। ਪਰ ਟਰੰਪ ਪ੍ਰਸ਼ਾਸਨ ਦੀਆਂ ਸਖਤ ਨੀਤੀਆਂ ਅਤੇ ਵਿਦੇਸ਼ੀ ਵਿਦਿਆਰਥੀਆਂ ਪ੍ਰਤੀ ਇਸ ਦੇ ਸਖਤ ਰਵੱਈਏ ਨੇ ਸਥਿਤੀ ਨੂੰ ਹੋਰ ਵਿਗਾੜ ਦਿੱਤਾ ਹੈ। ਹੁਣ ਨਵੀਂ ਫੀਸ ਇਸ ਸਥਿਤੀ ਨੂੰ ਹੋਰ ਵੀ ਗੰਭੀਰ ਬਣਾ ਸਕਦੀ ਹੈ। ਸਿਰਫ ਇਹੀ ਨਹੀਂ, ਟਰੰਪ ਪ੍ਰਸ਼ਾਸਨ ਨੇ ਵੀਜ਼ਾ ਮਿਆਦ ਨੂੰ ਕੰਟਰੋਲ ਕਰਨ ਲਈ ਪੰਦਰਾਂ ਹਜ਼ਾਰ ਡਾਲਰ ਯਾਨੀ ਕਿ ਲਗਭਗ ਸਾਢੇ ਬਾਰਾਂ ਲੱਖ ਰੁਪਏ ਦੇ ਬਾਂਡ ਯੋਜਨਾ ਨੂੰ ਲਾਗੂ ਕਰਨ ਵੱਲ ਵੀ ਕਦਮ ਚੁੱਕੇ ਨੇ। ਇਹ ਬਾਂਡ ਵਿਦਿਆਰਥੀ ਵੀਜ਼ਾ, ਸੱਭਿਆਚਾਰਕ ਆਦਾਨ ਪ੍ਰਦਾਨ ਵਿਜ਼ਟਰਾਂ ਅਤੇ ਮੀਡੀਆ ਕਰਮਚਾਰੀਆਂ ਤੇ ਲਾਗੂ ਹੋ ਸਕਦਾ ਹੈ। ਇਹ ਬਾਂਡ ਸੈਲਾਨੀ ਤੇ ਵਪਾਰਕ ਵੀਜ਼ਾ ਲੈਣ ਵਾਲਿਆਂ ਤੇ ਵੀ ਲਾਗੂ ਹੋਣ ਦੀ ਸੰਭਾਵਨਾ ਹੈ। ਇਸ ਦਾ ਪਾਇਲਟ ਪ੍ਰੋਜੈਕਟ ਵੀਹ ਅਗਸਤ ਤੋਂ ਸ਼ੁਰੂ ਕੀਤਾ ਗਿਆ। ਇਸ ਦਾ ਉਦੇਸ਼ ਇਹ ਹੈ ਕਿ ਲੋਕ ਵੀਜ਼ਾ ਮਿਆਦ ਤੋਂ ਵੱਧ ਸਮੇਂ ਲਈ ਅਮਰੀਕਾ 'ਚ ਨਾ ਰਹਿਣ। ਨਵੀਂ ਫੀਸ ਅਤੇ ਬੌਂਡ ਦੀ ਜ਼ਿੰਮੇਵਾਰੀ ਦੋਵੇਂ ਹੀ ਭਾਰਤੀਆਂ ਲਈ ਇੱਕ ਵੱਡੀ ਚੁਣੌਤੀ ਬਣ ਸਕਦੇ ਨੇ। ਇੱਕ ਪਾਸੇ ਵੀਜ਼ਾ ਫੀਸ ਚਾਲੀ ਹਜ਼ਾਰ ਰੁਪਏ ਤੱਕ ਪਹੁੰਚ ਜਾਵੇਗੀ ਤੇ ਦੂਜੇ ਪਾਸੇ ਜੇਕਰ ਬੌਂਡ ਲਾਗੂ ਹੁੰਦਾ ਹੈ ਤਾਂ ਲੋਕਾਂ ਨੂੰ ਲੱਖਾਂ ਰੁਪਏ ਪਹਿਲਾਂ ਤੋਂ ਜਮ੍ਹਾਂ ਕਰਵਾਉਣੇ ਪੈ ਸਕਦੇ ਨੇ। ਇਸ ਨਾਲ ਨਾ ਸਿਰਫ ਆਮ ਸੈਲਾਨੀਆਂ ਤੇ ਕਾਰੋਬਾਰੀ ਯਾਤਰੀਆਂ ਦੀਆਂ ਜੇਬਾਂ ਤੇ ਅਸਰ ਪਵੇਗਾ, ਸਗੋਂ ਉੱਚ ਸਿੱਖਿਆ ਲਈ ਅਮਰੀਕਾ ਆਉਣ ਵਾਲੇ ਭਾਰਤੀ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਵੀ ਵੱਡਾ ਝਟਕਾ ਲੱਗੇਗਾ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਕਦਮ ਦਾ ਨਾ ਸਿਰਫ ਭਾਰਤੀਆਂ ਤੇ ਸਗੋਂ ਪੂਰੇ ਅਮਰੀਕੀ ਯਾਤਰਾ ਉਦਯੋਗ ਤੇ ਮਾੜਾ ਅਸਰ ਪਵੇਗਾ। ਵਿਦੇਸ਼ੀ ਯਾਤਰੀਆਂ ਦੀ ਗਿਣਤੀ 'ਚ ਕਮੀ ਕਾਰਨ ਹੋਟਲ, ਏਅਰਲਾਈਨਸ ਤੇ ਸੈਰ ਸਪਾਟਾ ਉਦਯੋਗ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ।
ਜੁਲਾਈ ਦੋ ਹਜ਼ਾਰ ਪੱਚੀ ਤੱਕ U S Citizenship and Immigration Services ਨੂੰ ਗਿਆਰਾਂ ਪੁਆਇੰਟ ਤਿੰਨ ਮਿਲੀਅਨ ਤੋਂ ਵੱਧ ਪੈਂਡਿੰਗ ਕੇਸਾਂ ਦੇ ਰਿਕਾਰਡ ਸੈਟਿੰਗ ਬੈਕਲੌਗ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਕਿ ਘੱਟੋ-ਘੱਟ ਇੱਕ ਦਹਾਕੇ 'ਚ ਸਭ ਤੋਂ ਵੱਧ ਹੈ। ਇਹ ਵਾਧਾ ਕੇਸਾਂ ਦੀ ਪੂਰਤੀ 'ਚ ਤੇਜ਼ੀ ਨਾਲ ਕਮੀ, ਵਿੱਤੀ ਸਾਲ ਦੋ ਹਜ਼ਾਰ ਪੱਚੀ ਦੀ ਦੂਜੀ ਤਿਮਾਹੀ 'ਚ ਪਿਛਲੇ ਸਾਲ ਦੇ ਮੁਕਾਬਲੇ ਅਠਾਰਾਂ ਫੀਸਦ ਦੀ ਗਿਰਾਵਟ ਅਤੇ ਚੌਂਤੀ ਹਜ਼ਾਰ ਤੋਂ ਵੱਧ ਨਾ ਖੋਲ੍ਹੀਆਂ ਅਰਜ਼ੀਆਂ ਦੇ ਇੱਕ ਪਰੇਸ਼ਾਨ ਕਰਨ ਵਾਲੇ ਫਰੰਟ ਲੌਗ ਕਾਰਨ ਹੈ। ਇਸ ਸੰਕਟ 'ਚ ਯੋਗਦਾਨ ਪਾਉਣ ਵਾਲੇ ਮੁੱਖ ਕਾਰਕਾਂ 'ਚ ਸਟ੍ਰੀਮਲਾਈਨਡ ਕੇਸ ਪ੍ਰੋਸੈਸਿੰਗ ਪ੍ਰੋਗਰਾਮ ਨੂੰ ਮੁਅੱਤਲ ਕਰਨਾ, ਸਟਾਫ ਦੀ ਲਗਾਤਾਰ ਘਾਟ, ਧੋਖਾਧੜੀ ਦੀ ਜਾਂਚ ਦੇ ਵਧੇ ਹੋਏ ਉਪਾਅ ਅਤੇ ਸਬੂਤਾਂ ਲਈ ਵਧੇਰੇ ਵਾਰ-ਵਾਰ ਬੇਨਤੀਆਂ ਸ਼ਾਮਲ ਨੇ। U S C I S ਨੇ ਦੂਜੀ ਤਿਮਾਹੀ 'ਚ ਸਿਰਫ ਦੋ ਪੁਆਇੰਟ ਸੱਤ ਮਿਲੀਅਨ ਕੇਸ ਪੂਰੇ ਕੀਤੇ, ਜੋ ਕਿ ਪਿਛਲੇ ਸਾਲ ਦੀ ਇਸੇ ਮਿਆਦ ਨਾਲੋਂ ਅਠਾਰਾਂ ਫੀਸਦ ਘੱਟ ਹੈ ਤੇ ਪਿਛਲੀ ਤਿਮਾਹੀ ਨਾਲੋਂ ਬਾਰਾਂ ਫੀਸਦ ਘੱਟ ਹੈ, ਜਿਸ ਨਾਲ ਗਿਆਰਾਂ ਪੁਆਇੰਟ ਤਿੰਨ ਮਿਲੀਅਨ ਲੰਬਿਤ ਕੇਸਾਂ ਦੀ ਰਿਕਾਰਡ ਗਿਣਤੀ 'ਚ ਯੋਗਦਾਨ ਪਾਇਆ ਗਿਆ। ਇਸ ਮੰਦੀ ਦੇ ਨਤੀਜੇ ਵਜੋਂ ਕਈ ਫਾਰਮਾਂ ਲਈ ਪ੍ਰੋਸੈਸਿੰਗ ਸਮੇਂ 'ਚ ਵਾਧਾ ਹੋਇਆ, ਜਿਸ ਵਿੱਚ ਫਾਰਮ ਆਈ ਨੱਬੇ ਗ੍ਰੀਨ ਕਾਰਡ ਬਦਲਣ ਲਈ ਨੌ ਸੌ ਅਠੱਤੀ ਫੀਸਦ ਵਾਧਾ ਅਤੇ ਚੌਂਤੀ ਹਜ਼ਾਰ ਤੋਂ ਵੱਧ ਨਾ ਖੋਲ੍ਹੇ ਗਏ ਕੇਸਾਂ ਦਾ ਫਰੰਟ ਲੌਗ ਵਾਪਸ ਆਉਣਾ ਸ਼ਾਮਲ ਹੈ, ਜੋ ਕਿ ਕਾਰਜਸ਼ੀਲ ਦਬਾਅ ਨੂੰ ਦਰਸਾਉਂਦਾ ਹੈ। ਮੰਦੀ ਲਈ ਦੱਸੇ ਗਏ ਕਾਰਕਾਂ 'ਚ ਸਟ੍ਰੀਮਲਾਈਨਡ ਕੇਸ ਪ੍ਰੋਸੈਸਿੰਗ ਪ੍ਰੋਗਰਾਮ ਨੂੰ ਮੁਅੱਤਲ ਕਰਨਾ, ਵਧੀ ਹੋਈ ਧੋਖਾਧੜੀ ਦੀ ਜਾਂਚ ਤੇ ਧਿਆਨ ਕੇਂਦਰਿਤ ਕਰਨਾ ਤੇ ਸਰੋਤ ਵੰਡ 'ਚ ਸੰਭਾਵੀ ਤਬਦੀਲੀ ਸ਼ਾਮਲ ਹੈ। Canada ਦੇ ਨਾਰਥ ਵੈਸਟ ਟੈਰੀਟਰੀਜ਼ ਦੇ ਕਸਬੇ ਫੋਰਟ ਪ੍ਰੋਵੀਡੈਂਸ 'ਚ ਤੇਜ਼ੀ ਨਾਲ ਫੈਲਦੀ ਜੰਗਲ ਦੀ ਅੱਗ ਨੇ ਲੋਕਾਂ ਨੂੰ ਆਪਣੇ ਘਰ ਛੱਡਣ ਤੇ ਮਜਬੂਰ ਕਰ ਦਿੱਤਾ ਹੈ। ਸਰਕਾਰ ਵੱਲੋਂ ਸਥਾਨਕ ਲੋਕਾਂ ਨੂੰ ਇਲਾਕਾ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਹ ਅੱਗ ਸੋਮਵਾਰ ਸਵੇਰੇ ਇਸ ਕਸਬੇ ਤੋਂ ਸਿਰਫ ਇੱਕ ਕਿਲੋਮੀਟਰ ਦੂਰ ਸੀ। ਸਰਕਾਰ ਨੇ ਕਿਹਾ ਕਿ ਇਹ ਇਲਾਕਾ ਹੁਣ ਬਿਲਕੁਲ ਵੀ ਸੁਰੱਖਿਅਤ ਨਹੀਂ ਰਹਿ ਗਿਆ, ਇਸ ਲਈ ਹਰ ਕੋਈ ਤੁਰੰਤ ਇਲਾਕਾ ਛੱਡ ਦੇਵੇ। ਐਮਰਜੈਂਸੀ ਅਤੇ ਜ਼ਰੂਰੀ ਸਟਾਫ ਸਮੇਤ ਸਾਰੇ ਵਸਨੀਕਾਂ ਨੂੰ ਐਤਵਾਰ ਰਾਤ ਨੂੰ ਹੀ ਇਲਾਕਾ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਲੋਕਾਂ ਨੂੰ ਇੱਕ ਸੌ ਅੱਸੀ ਕਿਲੋਮੀਟਰ ਦੂਰ ਹੇ ਰਿਵਰ ਭੇਜਿਆ ਜਾ ਰਿਹਾ ਹੈ, ਜਿੱਥੇ ਉਹਨਾਂ ਨੂੰ ਹੋਰ ਹਦਾਇਤਾਂ ਦਿੱਤੀਆਂ ਜਾਣਗੀਆਂ। ਸੋਮਵਾਰ ਸਵੇਰੇ ਛੇ ਵੱਜ ਕੇ ਪੰਤਾਲੀ ਮਿੰਟ ਤੇ ਆਏ ਅਪਡੇਟ ਮੁਤਾਬਕ ਅੱਗ ਫੋਰਟ ਪ੍ਰੋਵੀਡੈਂਸ ਦੇ ਦੱਖਣ ਪੂਰਬੀ ਹਿੱਸੇ ਵੱਲ ਵਧ ਰਹੀ ਸੀ। ਐਤਵਾਰ ਰਾਤ ਨੂੰ ਇਹ ਕਸਬੇ ਤੋਂ ਲਗਭਗ ਦੋ ਕਿਲੋਮੀਟਰ ਉੱਤਰ 'ਚ ਸੀ। ਇਸ ਕਸਬੇ ਦੇ ਵਿੱਚ ਲਗਭਗ ਸੱਤ ਸੌ ਲੋਕ ਰਹਿੰਦੇ ਨੇ। ਹੁਣ ਤੱਕ ਅੱਗ ਉਣਾਨਵੇਂ ਹਜ਼ਾਰ ਹੈਕਟੇਅਰ ਖੇਤਰ 'ਚ ਫੈਲ ਚੁੱਕੀ ਹੈ ਤੇ ਇਸ ਨੂੰ ਕਾਬੂ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਹਵਾ 'ਚ ਨਮੀ ਘੱਟ ਹੋਣ ਕਰਕੇ ਅੱਗ ਹੋਰ ਤੇਜ਼ੀ ਨਾਲ ਫੈਲਣ ਦੀ ਸੰਭਾਵਨਾ ਹੈ। ਹਵਾ ਪਿਛਲੇ ਕੁਝ ਘੰਟਿਆਂ ਤੋਂ ਪੂਰਬ ਉੱਤਰ ਵੱਲੋਂ ਵਗ ਰਹੀ ਹੈ, ਜਿਸ ਦੀ ਰਫ਼ਤਾਰ ਦਸ ਤੋਂ ਪੰਦਰਾਂ ਕਿਲੋਮੀਟਰ ਪ੍ਰਤੀ ਘੰਟਾ ਰਹੀ ਹੈ ਤੇ ਕੁਝ ਸਮੇਂ ਲਈ ਪੱਚੀ ਕਿਲੋਮੀਟਰ ਤੱਕ ਵੀ ਹੋਈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵਾਂਟੀ ਨਾਮ ਦੇ ਇੱਕ ਹੋਰ ਪਿੰਡ ਦੇ ਲੋਕਾਂ ਨੂੰ ਵੀ ਅੱਗ ਕਾਰਨ ਘਰ ਛੱਡਣੇ ਪਏ। ਉੱਥੇ ਦੇ ਕਈ ਲੋਕ ਯੈਲੋ ਨਾਈਫ ਜਾਂ ਬਹਚੋਕੋ ਚਲੇ ਗਏ। ਫੋਰਟ ਪ੍ਰੋਵੀਡੈਂਸ ਦੇ ਮੇਅਰ ਡੈਨੀ ਬਿਰਲਿਊ ਨੇ ਦੱਸਿਆ ਕਿ ਜਿਹੜੇ ਲੋਕਾਂ ਕੋਲ ਆਪਣੀ ਸਵਾਰੀ ਨਹੀਂ, ਉਹਨਾਂ ਲਈ ਬੱਸਾਂ ਭੇਜੀਆਂ ਜਾ ਰਹੀਆਂ ਨੇ। ਹੇ ਰਿਵਰ ਦੀ ਅੱਗ ਬੁਝਾਊ ਟੀਮ ਵੀ ਤਿਆਰ ਹੈ, ਜੇ ਅੱਗ ਇੱਥੇ ਤੱਕ ਪਹੁੰਚ ਜਾਂਦੀ ਹੈ ਤਾਂ ਕਮਰ ਕੱਸ ਲਈ ਜਾਵੇ। ਵਾਈਲਡ ਫਾਇਰ ਵਿਭਾਗ ਦੇ ਅਧਿਕਾਰੀ ਮਾਈਕ ਵੈਸਟਵਿਕ ਨੇ ਕਿਹਾ ਕਿ ਹਾਲਾਤ ਕਾਫੀ ਗੰਭੀਰ ਨੇ। ਕਈ ਦਿਨ ਪਹਿਲਾਂ ਹੀ ਟੀਮਾਂ ਨੇ ਫੋਰਟ ਪ੍ਰੋਵੀਡੈਂਸ ਦੀ ਸੀਮਾ ਉੱਤੇ ਸਪ੍ਰਿੰਕਲਰ ਅਤੇ ਵਾਟਰ ਕੈਨਨ ਲਗਾ ਦਿੱਤੇ ਸਨ। ਕਸਬੇ ਦੀਆਂ ਬਾਹਰੀ ਇਮਾਰਤਾਂ ਨੂੰ ਗਿੱਲਾ ਕਰ ਦਿੱਤਾ ਗਿਆ ਹੈ ਤਾਂ ਜੋ ਅੱਗ ਤੋਂ ਬਚਾਅ ਕੀਤਾ ਜਾ ਸਕੇ। ਅੱਗ ਬੁਝਾਊ ਜਹਾਜ਼ ਇਸ ਵਕਤ ਅਸਮਾਨ 'ਚ ਧੂਏ ਅਤੇ ਹਵਾ ਕਾਰਨ ਨਹੀਂ ਉੱਡ ਸਕਦੇ। ਅੱਗ ਬਹੁਤ ਵੱਡੀ ਤੇ ਹਵਾ ਬਹੁਤ ਤੇਜ਼ ਹੋਣ ਕਰਕੇ ਜ਼ਮੀਨ ਤੋਂ ਵੀ ਸਿੱਧਾ ਕਾਬੂ ਪਾਉਣਾ ਮੁਸ਼ਕਲ ਹੋ ਗਿਆ ਹੈ। ਹੁਣ ਧਿਆਨ ਘਰਾਂ ਦੀ ਰੱਖਿਆ ਵੱਲ ਦਿੱਤਾ ਜਾ ਰਿਹਾ ਹੈ। ਹੇ ਰਿਵਰ ਸ਼ਹਿਰ ਨੇ ਵੀ ਕਿਹਾ ਹੈ ਕਿ ਉਹ ਪ੍ਰਭਾਵਿਤ ਲੋਕਾਂ ਦਾ ਸਵਾਗਤ ਕਰਨ ਲਈ ਤਿਆਰ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.